ਹੌਲੀ ਹੌਲੀ ਜਾ ਕੰਮ ਦਾ ਹੈ ਬਾਅਦ। ਹਾਂਜੀ, ਆਹ ਵੀ ਥਾਂ ਕਾਫੀ ਵੱਢਿਆ ਗਿਆ, ਅੱਧਾ ਪੌਣਾ ਕਿੱਲਾ ਰਹਿ ਗਿਆ 1.5 ਕਿੱਲੇ ਚੋਂ। ਕਿੱਲਾ ਸਵਾ ਵੱਢਿਆ ਚੱਲਿਆ ਤੇ 2:30 ਵਜੇ ਅਜੇ। ਇਹ ਵੱਢ ਕੇ ਤੇ ਬਾਹਲੀ ਮੇਰ ਏ ਵੀ ਕਿੱਲਾ ਕੁ ਹੋਰ, ਇਹਦਾ ਅੱਧਾ ਪੌਣਾ ਕਿੱਲਾ ਹੋਰ ਵੱਢ ਜਾਂਗੇ, ਫਿਰ 3 ਕਿੱਲੇ ਰਹਿ ਜਾਣਗੇ, ਉਹ ਸਵੇਰੇ ਸਵੇਰ ਤੱਕ ਨਿਬੇੜ ਦਾਂਗੇ। ਵੇਖ ਸਕਦੇ ਮਸ਼ੀਨ। ਰੋਟੀ ਪਾਣੀ ਖਾ ਲਿਆ ਮੁੰਡਿਆਂ ਨੇ ਸਾਰਿਆਂ ਨੇ ਤੇ ਦੁਬਾਰਾ ਚੁੱਪ ਗਏ। ਪੂਰੀ ਐ ਜਿਵੇਂ ਸਵੇਰੇ ਤਾਜ਼ਗੀ ਨਾਲ ਆਏ ਸੀ, ਉਵੇਂ ਹੋ ਗਏ ਇੱਕ ਤਰ੍ਹਾਂ ਦਾ। ਹੋਰ ਜੀ। ਗੱਡੀ ਬੈਕ ਲਵਾਓ ਯਾਰ। ਸਿਰਾ ਲਾਇਆ ਪਿਆ ਚਾਰ ਵਾਲੀ ਲਤਾੜ ਦਾ ਤਾਂ। ਮੈਂ ਖਲੋਤਾ ਕਿ ਨਹੀਂ ਕੰਪਿਊਟਰ ਕਰਾਇਆ ਤੇਰਾ ਇੱਕੋ ਜਿਹਾ। ਬੰਦੇ ਸਾਰੇ ਟ੍ਰੇਨਡ ਨੇ ਮੇਰੇ ਤੋਂ ਬਜਾਏ। ਮੁੰਡੇ ਲੱਗੇ ਟੋਕੇ ਦਾ ਮੂੰਹ ਲਾਉਣ। ਇਹਨੂੰ ਪੈਕ ਕਰ ਦੇਣਾ ਤੇ ਇਹਨੇ ਆਪੇ ਘੁੰਮਣ ਲੱਗ ਪੈਣਾ ਹੁਣ। ਨਾਲ ਲੱਗ ਗਿਆ।
ਧਸ جاندے آ اگوں، فیر ਬ੍ਰੇਕ نہیں کردے پوری، اوویں ای چھڈی آؤندے ਲੜੀਆਂ جیہیاں، پتے جیہے۔ کہندے تھوڑا کر لئیے، ٹوکے لا لئیے، ودھیا وڈھی جاؤگی۔ تے دھپ فیر بڑی نکل آئی۔ ایہہ تاں بدلوائی اے۔ آہ وی وڈھی گئی، اک گیڑا رہ گیا۔ تے کہندے راتیں واہ دینی پیلی۔ کیویں، واہ دینی راتیں پیلی؟
واہ دینی آ، سویرے کمپیوٹر کرایہ لوا دینا۔
اچھا، دوواں کیاریاں چ؟
دوواں ٹوٹیاں چ کمپیوٹر کرایہ لوا۔
ٹھیک۔ ہن کیہڑی وڈھنی آ، لمے 3 کلے کہ پرلا کلا؟
3 کلے۔
لمے 3 کلے چ لاواں گے۔ ٹھیک، تے اوہ جیہڑے رہندے سی وچ اک ڈنگ دے وڈھے گئے؟
ریڈی۔
چلو، وچوں راہ چار لئی دے آپاں، تے اک اک ڈنگ دے پٹھے رہ گئے سی وچوں وڈھن والے۔ تے اوہ دوجا کہندے وی مشین چوں لنگھا لاں گے، جیویں تھبے کڈھی دے آ۔ تے چلو، پہلوں کہندے سی پرلا کلا وڈھنا اک، اتے کلا امب دے کول۔ تے اوہ امب نہیں ویکھدا، اوہ پراں امب، اوہدے پرلے پاسے کلا اے۔ کہندے پہلاں اوہ وڈھنا سی، ہن کہندے نہیں، آہ دوجا وڈھ لئیے۔ تے میں کہیا چلو، ایہہ ٹرالیاں ای بھراؤنیاں، جیہڑا مرضی بھر لو، جیہڑا مرضی وڈھا لو۔ آہ رہ گیا اک گیڑا۔ 1.5 کلا ایہہ آ، آہ ملا کے 3 کلے بندے آ، اوہ 1.5 توں تھوڑا گھٹ اے، 1.5 توں تھوڑا ودھ اے۔ تے اوہ 11 کو کنالاں بندیاں۔ بس جے آئے تے کہندے وی راتیں واہ دینی، تھمیاں دی دوہر لا دینی۔ لا دیاں گے، کڈی وڈی گل اے۔ آہ وی وڈھیا گیا راہ۔ مشین ٹرالی پاؤن گے ہن، چلی مشین۔ تے اوہ پئے دو کو تھبے بندے سی، وچ رکھے۔ ٹرالی مشین دے مگر پاؤنی پینی آ تے نال ترنی نہیں ایتھے، نال نہیں ترنی تے مگر پائی جو تری جوگی۔ دو ایدھروں لگن گے، دو ایدھروں لگن گے، فیر راہ بن جو، ٹرالی نال تر پوگی۔ آہ پاسے کرنا پینا۔ ٹرالی پا کے چار گیڑے لاؤن گے تے فیر ٹرالی نال ترن والی بن جو۔ آہ کھول کے وچ کرنا پینا، جیویں سدھا کرنا پینا تے کھولن دی، دوجا بنھیا کھولنا پینا، وچ کھلونا پینا اے۔ تے میں جانا وچ ٹرالی دے۔
ਆ ਜਿਵੇਂ ਓਧਰ ਨੂੰ ਆ ਵੱਜਾ ਹੋਇਆ ਸੀ, ਆ ਜਿਹੜਾ, ਤੇ ਖੋਲ੍ਹ ਕੇ ਆ ਇਹਨੂੰ ਕਰਨਾ ਪੈਣਾ ਆਹ ਸਿੱਧਾ ਵਿੱਚ। ਟਰੈਕਟਰ ਬ੍ਰੇਕਾਂ ਤੇ ਹੀ ਘੁੰਮਦਾ ਐ, ਜਿੰਨਾ ਚਿਰ ਅੱਧੀ ਬੱਗੀ ਨਹੀਂ ਵੱਢੀ ਜਾਂਦੀ। ਜਿੰਨਾ ਵੀ ਟੁੱਟਾ ਹੋਵੇ, ਘੇਰਾ ਖੁੱਲ੍ਹਾ ਹੋ ਜਾਊਗਾ, ਫਿਰ ਸੌਖੀ ਵੱਢੀ ਜਾਊਗੀ। ਹੁਣ ਘੋੜਾ ਵਿੱਚ ਲੈ ਕੇ ਜਾਣਗੇ। ਉਹ ਉੱਥੇ ਤੱਕ ਵੱਢਾਂਗੇ ਜਿੰਨਾ ਤੱਕ, ਫਿਰ ਢੇਰੀਆਂ ਕੱਢਾਂਗੇ। ਦੋ ਦੋ ਓੜੇ ਵੱਢੇ ਗਏ, ਟਰਾਲੀ ਨਾਲ ਤੁਰ ਪਊਗੀ ਹੁਣ। ਟਰਾਲੀ ਆਉਂਦੀ ਪਈ, ਉਹ ਆ ਗਈ, ਉਹ ਆ ਗਈ ਟਰਾਲੀ। ਤੇ ਇਹ ਚੱਲ ਜੂਗੀ ਘਰੇ। ਉਹ ਤੇ ਟਰੈਕਟਰ ਖਲੋਤਾ ਹੈਗਾ। ਦੇਖੋ, ਕੁਤਰਾ ਚੈੱਕ ਕਰੋ। ਉਹ 3 ਕਿੱਲਿਆਂ ਦੀ ਲਾਮ। ਚੌਥਾ ਗੇੜਾ ਵੇ, ਬੜਾ ਮੁਸ਼ਕਲ ਪੈਂਦਾ ਵੀ। ਫੁੱਲ ਹੋਈ ਪਈ ਟਰਾਲੀ। ਹਲ ਮਾਰੀ ਜਾਂਦੇ ਮੱਥਿਆਂ ਤੇ ਜਿਹੜੇ, ਮਸ਼ੀਨ ਲਾਉਣੀ ਕਿੱਥੇ ਹੁਣ। ਹਲਾਂ ਜਿਹੜੇ ਬੈੱਡ ਜਿਹੇ ਬਣੇ ਹੁੰਦੇ ਆ, ਮਸ਼ੀਨ ਨਾਲ ਮੱਕੀ ਕੇਰੀ ਹੁੰਦੀ ਏ, ਉਹ ਨਹੀਂ ਰਹਿੰਦੇ ਤੇ ਫਿਰ ਜਦੋਂ ਸਾਈਡਾਂ ਤੇ ਟਰਾਲੀ ਆਉਂਦੀ ਏ, ਮੁੜਦੀ ਏ ਜਾਂ ਜੋ ਵੀ ਸਿੱਧੀ ਆਉਂਦੀ ਏ, ਫਿਰ ਉਖਲੀ ਨਹੀਂ ਖਾਂਦੀ, ਸੌਖੀ ਮੁੜ ਜਾਂਦੀ। ਇੱਕ ਇੱਕ ਦੋ ਦੋ ਗੇੜੇ ਇੱਧਰ ਲੱਗਣਗੇ ਤੇ ਇੱਕ ਇੱਕ ਦੋ ਗੇੜੇ ਉੱਧਰ ਲੱਗਣਗੇ ਦੂਜੇ ਮੱਥੇ ਤੇ। ਤੇ ਵਢ ਲਏ, ਚਾਰ ਵਿੱਚੋਂ ਪਹਿਲਾਂ ਵੱਢੇ ਹੋਏ ਸੀ ਤੇ ਦੋ ਇੱਧਰੋਂ ਵੱਢੇ ਗਏ, ਦੋ ਇੱਧਰੋਂ ਵੱਢੇ ਗਏ। ਹੁਣ ਇੱਥੇ ਮਸ਼ੀਨ ਤੁਰੀ ਜਾਊਗੀ, ਇੱਧਰ ਨਾਲ ਟਰਾਲੀ ਤੁਰੀ ਜਾਊਗੀ, ਚਾਲ ਬਣ ਜਾਊਗੀ। ਦੋ ਚਾਰ ਗੇੜੇ, ਚਾਰ ਪੰਜ ਗੇੜੇ ਔਖੇ ਹੋਣਗੇ। ਟਰਾਲੀ ਮੋੜਨੀ ਔਖੀ ਹੋਇਆ ਕਰਨੀ, ਬੈਕ ਕਰਕੇ ਮੋੜਨੀ ਪੈਣੀ, ਫਿਰ ਐਂ ਘੁੰਮਦੀ ਹੋ ਜਾਊਗੀ ਟਰਾਲੀ ਉੱਥੋਂ ਦੀ।
ਭਰ ਲਈ ਟਰਾਲੀ, ਉਹ ਖਲੋਤੀ ਮਸ਼ੀਨ। ਟਰਾਲੀ ਬਦਲ ਗਈ, ਭਰਨਗੇ ਤੇ ਥੱਲੇ ਲੈ ਕੇ ਜਾ ਕੇ ਲਾਹੁਣੇ ਆ, ਫਿਰ ਲਿਆਉਣੇ ਆ। ਹੁਣ ਟਰਾਲੀਆਂ ਛੇਤੀ ਲਿਆਉਣੀਆਂ ਪਿਆ ਕਰਨੀਆਂ, ਛੇਤੀ ਭਰ ਜਾਂਦੀ। ਲਾਮ ਬੜੀ ਨਾ, ਤੇ ਚਾਰ ਕੁ ਗੇੜੇ ਪੈਂਦੇ, ਲੰਮੀ ਲਾਮ ਏ, ਦਵਾ ਦਵ ਭਰ ਜਾਂਦੀ। ਜਾ ਕੇ ਲਿਆਉਣੇ ਟਰਾਲੀ। ਸ਼ਾਲ ਵਾਲਾ ਟੋਆ ਵੀ ਪੂਰਾ ਕਰੀ ਬੈਠੇ ਪੱਧਰ ਪੱਕਾ। ਹਾਂ, ਬਸ ਖਲੋਤਾ ਰਹਿ, ਟਰਾਲੀ ਆ ਜੂਗੀ ਮਗਰ, ਫਿਰ ਲਾਹ ਕੇ ਫਿਰ। ਭੂਆ ਦਾ ਮੁੰਡਾ ਗਾਇਸ, ਚਾਚੇ ਦਾ ਮੁੰਡਾ ਗਾਇਸ, ਮਾਮੇ ਦਾ ਮੁੰਡਾ, ਮਾਮੇ ਦਾ ਮੁੰਡਾ ਗਾਇਸ। ਹੈਂ? ਕਰੀ ਆਉਂਦੇ, ਟਰਾਲੀ ਬੈਕ ਲਾਈ ਜਾਂਦੇ, ਲਾਈ ਜਾਂਦੇ ਟਰਾਲੀ ਬੈਕ। ਲੁਹਾ ਕੇ ਤੇ ਜਾਨੇ ਆਂ ਟਰਾਲੀ ਲੈ ਕੇ, ਭਰ ਚੱਲੀ ਹੋਣੀ। ਨੰਨੇ ਮੁੰਨੇ ਬੱਚੇ ਕਹਿੰਦੇ ਅਸੀਂ ਕਰਨੀ ਲਤਾੜ। ਆਪਣੇ ਚੈਨਲ ਨੂੰ
ਸਬਸਕ੍ਰਾਈਬ ਕਰਨਾ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ।
ਬਿਲਕੁਲ, ਬਿਲਕੁਲ, ਜ਼ਰੂਰ ਕਰਨਾ ਹੈ। ਹਾਂ, ਸ਼ੇਅਰ ਵੀ ਕਰੋ ਚੈਨਲ ਨੂੰ। ਕਮੈਂਟ ਰਹਿ ਗਿਆ? ਕਮੈਂਟ ਵੀ ਕਰੋ, ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਵੀਡੀਓ,
ਜਿਹੜਾ ਵਧੀਆ ਕਮੈਂਟ ਕਰੂਗਾ, ਉਹਨੂੰ ਟੈਗ ਕਰਾਂਗੇ ਅਸੀਂ।
ਕਿਵੇਂ ਦੀ ਵੀਡੀਓ ਲੱਗ ਰਹੀ ਤੁਹਾਨੂੰ ਸਾਡੀ, ਤੇ ਜ਼ਰੂਰ ਦੱਸੋ, ਆਪਦੇ ਰਾਏ ਦੱਸੋ ਜ਼ਰੂਰ ਕਮੈਂਟਾਂ 'ਚ। ਆਂਹਦੇ ਅਸੀਂ ਲਤਾੜ ਕਰਨੀ, ਸ਼ੌਂਕ ਹੈ ਅਗਲਿਆਂ ਨੂੰ। 33 ਟਰਾਲੀਆਂ ਹੋ ਗਈਆਂ ਜੀ। ਤੇ ਵੇਖੋ, ਐਂ ਇੱਕੋ ਸਾਰ ਪਿਆ।
ਲਤਾੜ ਵਾਹਵਾ ਕੀਤੀ ਤੇ ਪਤਾ ਨਹੀਂ ਲੱਗਦਾ ਕਿੰਨੀਆਂ ਕੁ ਟਰਾਲੀਆਂ ਪੈ ਗਈਆਂ। ਇੱਕ ਕਰਾਹੇ ਨੇ ਵਾਹਵਾ ਸਾਥ ਦਿੱਤਾ, ਨਹੀਂ ਤਾਂ ਉਹ ਖਿੱਚਣੀ ਤਾਂ ਬੜੀ ਔਖੀ। ਉਹ ਤਾਂ ਇਹ ਤਕਰੀਬਨ 100 ਕੁ ਫੁੱਟ ਲੰਮਾ ਟੋਆ ਹੈ ਤੇ ਲੈ ਜਾਂਦਾ ਟਰੈਕਟਰ, ਆਉਂਦਾ ਟਰੈਕਟਰ, ਲਤਾੜ ਬੜੀ ਵਧੀਆ ਹੁੰਦੀ ਲੰਮੇ ਟੋਏ 'ਚ। ਆਹ ਟਰਾਲੀ ਲੱਥ ਕੇ ਗਈ ਉਹਨੇ, ਉਹ ਵੀ ਪਤਲੀ ਪਤਲੀ ਸਾਰੇ ਤੇ ਲਤਾੜ ਵਧੀਆ ਹੋ ਜਾਂਦੀ ਇੱਕ ਤਾਂ। ਵੇਖੋ, ਟਾਇਰ ਜਮਾਂ ਨਹੀਂ ਖੁੱਭਦਾ, ਪੂਰੀ ਲਤਾੜ ਹੋਈ ਪਈ। ਸਵੇਰ ਦਾ ਟਰੈਕਟਰ ਚੱਲੀ ਜਾਂਦਾ ਇਹਦੇ। ਇੱਥੇ ਟਰਾਲੀ ਲੱਥੀ ਹੁਣੇ, ਇਹ ਵੀ ਹੋ ਜਾਣੀ ਐ, ਪੱਕ ਜਾਣਾ। ਆਹ ਟਰਾਲੀ ਆ ਸਾਰੇ ਐ ਖਿਲਾਰੀ ਪਤਲੀ ਪਤਲੀ, ਸਾਰੇ ਤੇ ਖਿੱਲਰ ਗਈ, ਵਧੀਆ ਲਤਾੜ ਹੋ ਜਾਣੀ। ਬਾਕੀ ਮਸ਼ੀਨ ਰੁਕਣ ਤੋਂ ਬਾਅਦ ਵੀ ਇਹਦੇ ਤੇ ਟਾਈਮ ਲਾਵਾਂਗੇ। ਤੇ ਮਸ਼ੀਨ ਤਾਂ ਰੁਕ ਜਾਣੀ ਥੋੜ੍ਹੀ ਪਹਿਲੋਂ ਅੱਜ, ਵੈਸੇ ਤਾਂ ਵਾਹਵਾ ਚਿਰ ਤੱਕ ਚਲਾਈ ਦੀ, ਕਹਿੰਦੇ ਪੈਲੀ ਵਾਹੁਣੀ ਹੈ ਤੇ ਫਿਰ ਪਹਿਲਾਂ ਰੋਕਣੀ ਪੈਣੀ। ਲਓ ਜੀ, ਟਰਾਲੀ ਹੋਰ ਆ ਗਈ ਹੈ। ਲਤਾੜ ਵੀ ਆਪਾਂ ਕਰੀ ਬੈਠੇ ਲਗਭਗ। ਪੂਰਾ ਕਰੀ ਬੈਠੇ ਆ ਪੱਧਰ। ਕਰੀ ਆਉਂਦੇ ਪੱਧਰ ਕਰਾਹੇ ਨਾਲ, ਸੌਖੀ ਹੋ ਜਾਂਦੀ। ਹਨੇਰਾ ਵੀ ਹੁੰਦਾ ਜਾਂਦਾ। ਬਸ। ਹਾਂ, ਪਤਲੀ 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 ਸਾਰੇ। ਲਤਾੜ ਵਧੀਆ ਹੋ ਜਾਂਦੀ ਤੇ ਨਾਲੇ ਮੱਕੀ ਰਲ ਜਾਂਦੀ ਸਾਰੀ ਵਿੱਚ ਇਕੱਠੀ। ਲਓ ਜੀ, ਲਾਈਟਾਂ ਜਗ ਗਈਆਂ, ਹਨੇਰਾ ਹੋ ਗਿਆ, 8:15 ਦਾ ਟਾਈਮ ਹੋ ਗਿਆ ਤੇ ਮੁੰਡੇ ਅਜੇ ਲੱਗੇ, ਪਤਾ ਨਹੀਂ ਕਿੰਨੀਆਂ ਭਰਦੇ ਈ।
ਹਟਣ ਦਾ ਨਾਂ ਈ ਨਹੀਂ ਲੈਂਦੇ, ਕਹਿੰਦੇ ਸਾਰੀ ਵੱਢ ਈ ਦੇਣੀ ਅੱਜ। ਵਾਹਵਾ ਥਾਂ ਵੱਢਤਾ ਔਰ ਵਾਹਵਾ ਥਾਂ ਵੱਢਤਾ ਆਵੇ ਇੱਥੋਂ ਲੈ ਕੇ ਇੱਥੋਂ ਤੱਕ। کنی کو وڈھنی ہور؟ تن ٹرالیاں۔ چلو ٹھیک اے۔ کہندے تن ਟਰਾਲੀਆਂ ਭਰਨੀਆਂ ਹੋਰ، ਫੇਰ ਬੱਸ ਕਰਾਂਗੇ۔ ਨਾਲ ਈ ਆ ਵੀ ਤੁਹਾਡੇ، ਜਿੰਨੀਆਂ ਵੱਢੋਗੇ। ਨਾਲੇ ਹਨੇਰਾ ਵੀ ਜ਼ਿਆਦਾ ਹੁੰਦਾ ਜਾਂਦਾ ਨਾ، ਜ਼ਿਆਦਾ ਹਨੇਰੇ 'ਚ ਵੱਢਣ ਦਾ ਕੀ ਫਾਇਦਾ? ਆਪਣੀ ਆਪਦੀ ਮਸ਼ੀਨ ਏ, ਆਪਾਂ ਸਵੇਰੇ ਵੱਢ ਲਾਂਗੇ। ਇੱਕ ਟਰਾਲੀ ਰਹਿ ਗਈ ਭਰਨ ਵਾਲੀ ਤੇ ਕਹਿੰਦੇ ਭਰ ਕੇ ਖਿਲਾਰ ਲੈਨੇ, ਤੜਕੇ ਲਾਹ ਲਾਂਗੇ। ਹਟਣ ਦਾ ਨਾਂ ਈ ਨਹੀਂ ਲੈਂਦੇ, ਮਸਾਂ ਮਨਾਇਆ। ਕਹਿੰਦੇ ਸਾਰੀ ਵੱਢ ਕੇ ਹਟਣਾ। ਚਾਅ ਈ ਬੜਾ ਮੁੰਡਿਆਂ ਨੂੰ ਮੱਕੀ ਦਾ। ਦੋ ਗੇੜੇ ਪੈਣੇ ਹੋਰ, ਟਰਾਲੀ ਆ ਵੀ ਭਰ ਜਾਣੀ ਤੇ ਫੇਰ ਆਪਾਂ ਮਸ਼ੀਨ ਰੋਕ ਦਾਂਗੇ, ਫੇਰ ਗੱਲ ਸਵੇਰ ਤੇ ਗਈ। ਭਰੀ ਗਈ ਟਰਾਲੀ ਤੇ ਮੱਕੀ ਰਹਿੰਦੀ ਅਜੇ। ਉਹ ਕਿੱਲਾ ਪਿਆ ਅਜੇ ਉੱਪਰੋਂ ਦਾ, ਇੰਨਾ ਥਾਂ ਉੱਧਰ ਪਿਆ, ਬਾਕੀ ਸਵੇਰੇ ਵੱਢਾਂਗੇ। ਤੇ ਹੁਣ ਆਹ ਲਾਹ ਦਿੰਨੇ ਥੱਲੇ ਨੂੰ, ਸਿੱਧਾ ਕਰ ਦਿੰਨੇ ਤੇ ਮਸ਼ੀਨ ਲੈ ਚੱਲਦੇ ਆਂ ਘਰੇ। ਮਿਲਦੇ ਆਂ ਜੀ ਕੱਲ੍ਹ ਦੇ ਵਲੌਗ 'ਚ। ਅੱਜ ਦਾ ਵਲੌਗ ਇੱਥੇ ਈ ਖਤਮ ਹੁੰਦਾ ਏ। ਤੇ ਪਾਰਟ 2 ਲਈ ਚੈਨਲ ਸਬਸਕ੍ਰਾਈਬ ਕਰੋ ਜ਼ਰੂਰ, ਚੈਨਲ ਸ਼ੇਅਰ ਕਰੋ ਤੇ ਇਸ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵਲੌਗ ਕਿਹੋ ਜਿਹਾ ਲੱਗਿਆ। ਧੰਨਵਾਦ।